ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਜਿੱਥੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ, ਉੱਥੇ ਹੀ ਉਦਘਾਟਨ ਵੀ ਕੀਤੇ ਗਏ, ਜਿਸ ਦੇ ਚੱਲਦਿਆਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਜਲਾਲਾਬਾਦ ਦੇ ਪਿੰਡ ਚੱਕ ਰੋਹੀਵਾਲਾ ਵਿੱਚ ਵੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਫੋਕਲ ਪੁਆਇੰਟ ਦੇ ਪਲੇਟਫਾਰਮ ਵਿੱਚ ਹੋਏ ਵਾਧੇ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਵਿਕਾਸ ਕਾਰਜਾਂ ਦੇ ਜਿੱਥੇ ਨੀਂਹ ਪੱਥਰ ਰੱਖੇ ਗਏ ਨੇ, ਉੱਥੇ ਹੀ ਕਈ ਪਿੰਡਾਂ ਦੇ ਵਿੱਚ ਹੋਏ ਵਿਕਾਸ ਕਾਰਜਾਂ ਦੇ ਉਦਘਾਟਨ ਵੀ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਪਿੰਡ ਚੱਕ ਰੋਹੀਵਾਲਾ ਦੇ ਵਿੱਚ ਪਹੁੰਚ ਕੇ ਨਵੀਂ ਬਣੀ ਅਨਾਜ ਮੰਡੀ ਦੇ ਪਲੇਟਫਾਰਮ ਵਿੱਚ ਹੋਏ ਵਾਧੇ ਦਾ ਉਦਘਾਟਨ ਕੀਤਾ ਗਿਆ ਹੈ ਅਤੇ ਉਹ ਨਾਲ ਹੀ ਉਹਨਾਂ ਨੇ ਕਿਹਾ ਕਿ ਹਲਕਾ ਜਲਾਲਾਬਾਦ ਦੇ ਵਿੱਚ ਵਿਕਾਸ ਕਾਰਜਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਿੰਡ ਚੱਕ ਰੋਹੀਵਾਲਾ ਦੇ ਵਿੱਚ ਇੱਕ 50 ਬਾਈ 100 ਅਤੇ ਦੂਸਰਾ 35 ਬਾਈ 35 ਦਾ ਨਵਾਂ ਸ਼ੈੱਡ ਵੀ ਬਣਾਇਆ ਜਾ ਰਿਹਾ ਹੈ, ਜਿਸ ਦਾ ਕੰਮ ਝੋਨੇ ਦੇ ਸੀਜ਼ਨ ਤੋਂ ਬਾਅਦ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਮੌਕੇ ਪਿੰਡ ਚੱਕ ਰੋਹੀਵਾਲਾ ਦੇ ਸਰਪੰਚ ਕੁਲਵਿੰਦਰ ਸਿੰਘ ਫੌਜੀ ਦੇ ਵੱਲੋਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ ਗਿਆ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੇ ਮੰਡੀ ਬੋਰਡ ਦੇ ਸਾਡੇ ਮਾਨਯੋਗ ਬਰਸਰ ਸਾਹਿਬ ਦਾ, ਖੁੱਡੀਆਂ ਸਾਹਿਬ ਦਾ, ਜਿਨ੍ਹਾਂ ਨੇ ਚੱਕ ਰੋਹੀ ਵਾਲੇ ਪਿੰਡ ਦੀ ਬਹੁਤ ਪੁਰਾਣੀ ਮੰਗ ਸੀ ਵੀ ਇਹਨਾਂ ਦਾ ਫੜ ਐਕਸਟੈਂਡ ਕਰਨਾ ਹੈ। 2 ਏਕੜ, 1.5 ਏਕੜ ਅਸੀਂ ਫੜ ਐਕਸਟੈਂਡ ਕਰਿਆ, ਜਿਹਦਾ ਤਕਰੀਬਨ 31 ਲੱਖ 20 ਹਜ਼ਾਰ ਰੁਪਏ ਨਾਲ ਇਹ ਐਕਸਟੈਂਡ ਨਵਾਂ ਬਣਿਆ। ਔਰ ਇਹਨਾਂ ਨੂੰ ਇੱਕ ਹੋਰ ਧੰਨਵਾਦ ਹੈ, ਮੁਬਾਰਕਾਂ ਵੀ ਹੈ। ਦੋ ਸ਼ੈੱਡ ਇਹਨਾਂ ਨੂੰ ਅਲਾਟ ਹੋਏ ਆ, ਇੱਕ 50 ਬਾਈ 100 ਦਾ ਔਰ ਇੱਕ 35 ਬਾਈ 35 ਦਾ। ਤਕਰੀਬਨ 40 ਲੱਖ ਰੁਪਏ ਉਹਦਾ ਮੇਰੇ ਖਿਆਲ ਐਸਟੀਮੇਟ ਹੈ, ਸ਼ਾਇਦ 40 ਲੱਖ ਰੁਪਏ ਨਾਲ ਦੋਨੋਂ ਸ਼ੈੱਡ ਬਣ ਗਏ। ਉਸ ਗੱਲ ਦੀ ਬਹੁਤ ਸੀਜ਼ਨ ਤੋਂ ਬਾਅਦ ਆਲਰੇਡੀ ਟੈਂਡਰ ਹੋ ਗਿਆ, ਬਟ ਹੁਣ ਸੀਜ਼ਨ ਕਰਕੇ ਅਸੀਂ ਜਲਦੀ ਨਹੀਂ ਕਰ ਰਹੇ। ਸੀਜ਼ਨ ਤੋਂ ਬਾਅਦ ਨਾਲ ਦੀ ਨਾਲ ਸਟਾਰਟ ਹੋ ਜਾਣਗੇ ਔਰ ਦੋਵੇਂ ਸ਼ੈੱਡ ਬਣ ਕੇ ਇਹਨਾਂ ਦੇ ਜਲਦੀ 2 ਮਹੀਨੇ 'ਚ ਤਿਆਰ ਕਰਕੇ ਦੇ ਦੇ। ਔਰ ਮੈਂ ਧੰਨਵਾਦੀ ਹਾਂ ਦੇ ਛੋਟੇ ਭਰਾਵਾਂ ਦਾ, ਇਹਨਾਂ ਨੇ ਬਹੁਤ ਮਿਹਨਤ ਸਦਕਾ, ਸਭ ਤੋਂ ਪਹਿਲਾਂ ਤਾਂ ਪਿੰਡ ਵਾਲਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਰਬਸੰਮਤੀ ਨਾਲ ਬਹੁਤ ਮਿਹਨਤ ਸਦਕਾ ਪਿੰਡ ਨੂੰ ਅੱਗੇ ਲੈ ਕੇ ਗਏ ਆ, ਕਿਉਂਕਿ ਇਹ ਬਹੁਤ ਵੱਡੀ ਨਿਸ਼ਾਨੀ ਹੁੰਦੀ ਪਿੰਡ ਜਦੋਂ ਸਰਬਸੰਮਤੀ ਕਰਦਾ। ਔਰ ਸੀਵਰੇਜ ਦਾ ਵੱਡਾ ਕੋੜ ਸੀ, ਬਾਈ ਜੀ ਹੁਣੀ ਖੜੇ ਆ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਉਹਦੇ 'ਚ, ਸਪੈਸ਼ਲੀ ਸਾਡੀ ਭਰਜਾਈ ਦਾ। ਕਿਉਂ ਜੀ? ਔਰ ਸਾਰੀ ਪੰਚਾਇਤ ਆ ਜਿਨ੍ਹਾਂ ਨੇ ਰਲ ਮਿਲ ਕੇ ਪਿੰਡ ਦਾ ਕੋਹੜ ਕੱਢਤਾ। ਔਰ ਦੂਜਾ ਦਾਣਾ ਮੰਡੀ ਵਾਲਾ ਵੱਡਾ ਕੋਹੜ ਨਿਕਲ ਗਿਆ। ਸਕੂਲ ਬਹੁਤ ਚੰਗੇ ਤਰੀਕੇ ਨਾਲ, ਰੂਮ ਵੀ ਬਣ ਗਿਆ, ਵਾਲੀਬਾਲ ਗਰਾਊਂਡ ਵੀ ਬਣ ਗਿਆ। ਔਰ ਸਾਡੀ ਘੇਰੂ ਵਾਲੀ ਢਾਣੀ, ਉੱਥੇ ਸ਼ੈੱਡ ਦੀ ਬੜੀ ਮੰਗ ਸੀ। ਜੋ ਜੋ ਕਿਹਾ, ਤਕਰੀਬਨ ਮੈਨੂੰ ਲੱਗਦਾ 2.75 ਕਰੋੜ ਰੁਪਈਆ, ਛੋਟਾ ਜਿਹਾ ਪਿੰਡ ਹੈ ਔਰ ਬੜੇ ਲੀਡਰਾਂ ਦੇ ਜਮਾਂ ਨੇੜੇ ਤੇੜਿਆਂ ਦਾ ਪਿੰਡ ਹੈ। ਸੋ ਇੰਨਾ ਉਹਨਾਂ ਕੋਲ ਪੈਸਾ ਨਹੀਂ ਹੈ ਜਿੰਨਾ ਆਮ ਘਰਾਂ ਦੇ ਮੁੰਡਿਆਂ ਨੇ ਲਿਆ ਕੇ ਦਿੱਤਾ। ਕਿਉਂ ਜੀ?
ਠੀਕ ਹੈ।
ਸੋ ਇਹਦੇ ਲਈ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ ਸਾਨੂੰ।
ਜੀ ਸਰਪੰਚ ਸਾਹਿਬ, ਅੱਜ MLA ਸਾਹਿਬ ਪਹੁੰਚੇ ਨੇ, ਮੰਡੀ ਦਾ ਜਿਹੜਾ ਕੰਮ ਕਰਵਾਇਆ, ਤੁਸੀਂ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਤੇ ਸਾਡੇ ਮਾਨਯੋਗ ਸਰਦਾਰ MLA Jagdeep Kamboj Goldy ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਫੜ ਦੀ ਬਹੁਤ ਜ਼ਰੂਰਤ ਸੀ, ਉਹਨਾਂ ਨੇ ਸਾਡੀ ਅੱਜ ਮੰਗ ਪੂਰੀ ਕੀਤੀ ਹੈ ਤੇ ਸਾਡਾ ਮੜ ਇਸ ਟਾਈਮ ਬਣ ਕੇ ਬਿਲਕੁਲ ਤਿਆਰ ਹੈ ਜੀ।
ਜੀ।
ਕਿੰਨੀ ਤੁਹਾਡੇ ਪਿੰਡ ਦੇ ਵਿੱਚ ਜੇਕਰ ਕੰਮਾਂ ਦੀ ਗੱਲ ਕਰੀਏ ਤਾਂ ਕਿੰਨੀ ਗ੍ਰਾਂਟ ਜਿਹੜੀ ਤੁਹਾਨੂੰ ਮਿਲੀ ਪਿੰਡਾਂ ਦੇ?
ਲਗਭਗ 2.75 ਕਰੋੜ ਰੁਪਏ ਜਿਹੜੀ ਸਾਨੂੰ ਗ੍ਰਾਂਟ ਮਿਲੀ ਹੈ ਜੀ।
ਕਿਹੜੇ ਕਿਹੜੇ ਕੰਮ ਹੋਏ ਨੇ?
ਕੰਮ ਮੰਡੀ ਦਾ ਹੋ ਗਿਆ ਕੰਮ ਜੀ, ਜਾਂ ਸਕੂਲ ਦੇ ਵਿੱਚ ਕਾਫੀ ਕੰਮ ਹੋਇਆ ਜੀ, ਤੇ ਘੇਰੂ ਵਾਲੇ ਇੱਕ ਖਾਲਾ ਸੀ ਜੀ, ਉਹ ਬਣਿਆ ਹੈ ਜੀ, ਸ਼ੈੱਡ ਸੀ, ਸੀਵਰੇਜ ਸੀ, ਇੱਦਾਂ ਕਰਕੇ ਕੰਮ ਕਾਫੀ ਹੋਏ ਨੇ। ਵਾਲੀਬਾਲ ਦਾ ਗਰਾਊਂਡ ਜੀ।